ਧਿਆਨ ਨਾਲ ਸਮਝਿਓ, ਚੰਗੀ ਸੰਗਤ ਵਿੱਚ ਹੀ ਜਾਓ ਜਿੱਥੇ ਪ੍ਰਭੂ ਦਾ ਨਾਮ ਗਾਇਆ ਜਾਵੇ, ਸੁਣਿਆ ਜਾਵੇ, ਵਿਚਾਰਿਆ ਜਾਵੇ। ਸੰਗਤ ਦਾ ਅਸਰ ਬੜਾ ਹੈ। ਘਰੋਂ ਚੰਗਾ ਭਲਾ ਬੱਚਾ ਸਕੂਲ ਗਿਆ, ਮਾੜੀ ਸੰਗਤ ਮਿਲੀ, ਵਿਗੜ ਗਿਆ। ਇੱਕ ਨੇਕ ਨਾਮੀ ਚੋਰ ਕੋਲ ਬਹਿ ਗਿਆ, ਚੋਰੀ ਕਰਨ ਲੱਗ ਪਿਆ। ਇੱਕ ਗੁਰਮੁਖ ਜੀਵਨ ਕਾਲ ਧਰਮ ਦੇ ਫਲਸਫੇ ਤੇ ਚੱਲਿਆ, ਮਨਮੁਖਾਂ ਦੀ ਸੰਗਤ ਹੋਈ, ਤਿਲਕ ਗਿਆ। ਸ਼ਰਾਬੀ ਜਦੋਂ ਉਹਦਾ ਸੰਗ ਕਰੋ ਤੇ ਸ਼ਰਾਬ ਦੀ ਆਦਤ ਪਾ ਦਿੰਦਾ ਹੈ। ਚੋਰਾਂ ਦੇ ਯਾਰ ਚੋਰ, ਸਾਧਾਂ ਦੇ ਯਾਰ ਸਾਧ। ਬਾਣੀ ਆਂਦੀ ਹੈ, ਉੱਥੇ ਜਾਓ ਜਿੱਥੇ ਨਾਮ ਦੀ ਗੱਲ ਹੈ। ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਸਤ ਸੰਗਤ ਉਹ ਹੁੰਦੀ ਜਿੱਥੇ ਪ੍ਰਭੂ ਦੀ ਗੱਲ ਹੋਵੇ। ਜਿੱਥੇ ਚੁਟਕਲੇ ਸੁਣਾਏ ਜਾਣ, ਉਹ ਸਤ ਸੰਗਤ ਨਹੀਂ ਹੁੰਦੀ। ਜਿੱਥੇ ਟੂਣੇ ਟੱਪੇ ਦੀਆਂ ਬਾਤਾਂ ਹੋਣ, ਉਹ ਸਤ ਸੰਗਤ ਨਹੀਂ ਹੁੰਦੀ। ਜਿੱਥੇ ਸੱਚ ਦੀ ਗੱਲ ਹੋਵੇ, ਉਹਨੂੰ ਸੰਗਤ ਆਖਿਆ ਜਾਂਦਾ। ਕਿਸੇ ਧਰਮ ਵਿੱਚ ਵੀ ਇਕੱਠ ਹੋਇਆ ਹੋਵੇ, ਜਿੱਥੇ ਇੱਕ ਨਿਰਆਕਾਰ ਵਾਹਿਗੁਰੂ ਅਕਾਲ ਪੁਰਖ ਦੇ ਸੱਚ ਦੇ ਗੀਤ ਗਾਏ ਜਾਂਦੇ ਨੇ, ਸੱਤ ਦੀ ਗੱਲ ਹੋਵੇ ਜੋ ਸਦੀਵ ਹੈ, ਉਹਨੂੰ ਸਤ ਸੰਗਤ ਆਂਦੇ ਨੇ। ਤੋ ਮਹਾਰਾਜ ਆਂਦੇ, ਸੱਚ ਦੀ ਕਮਾਈ ਕਰੋ, ਨੇਕ ਨਾਮੀਆਂ ਦੀ ਸੰਗਤ ਕਰੋ, ਬਦ ਕਰਮੀਆਂ ਤੋਂ ਬਚ ਕੇ ਰਹੋ। ਜਿਨ੍ਹਾਂ ਦੀ ਬੇੜੀ ਡੁੱਬਦੀ ਹੋਵੇ, ਤੁਹਾਨੂੰ ਵੀ ਡੋਬਣਗੇ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤੋ ਕਛ ਲਾਗੈ ਦਾਗ। ਇੱਕ ਆਂਦਾ ਜੀ ਮੈਂ ਤੇ ਨਿੰਦਾ ਨਹੀਂ ਕਰਦਾ, ਮੈਂ ਤੇ ਝੂਠ ਨਹੀਂ ਮਾਰਦਾ, ਮੈਂ ਤੇ ਸ਼ਰਾਬ ਨਹੀਂ ਪੀਂਦਾ, ਮੈਂ ਤੇ ਵੇਸਵਾ ਦੇ ਕੋਠੇ ਤੇ ਨਹੀਂ ਜਾਂਦਾ। ਉਹ ਕਿਸੇ ਨੇ ਆਖਿਆ ਵੀ ਆ ਜਿਹਦੇ ਕੋਲ ਬੈਠਾ ਇਹ ਸਾਰੇ ਹੀ ਬੁਰੇ ਕੰਮ ਕਰਦਾ, ਦੂਰ ਰਿਹਾ ਕਰ। ਆਂਦਾ ਮੈਨੂੰ ਕੀ ਹੋ ਚੱਲਿਆ, ਨਿੰਦਾ ਇਹ ਕਰਦਾ, ਵੇਸਵਾਗਾਮੀ ਇਹ, ਨਸ਼ੇੜੀ ਇਹ, ਮੇਰਾ ਕੀ ਨੁਕਸਾਨ ਹੈ? ਕਬੀਰ ਆਂਦੇ ਨਹੀਂ, ਕਾਲਾ ਭਾਂਡਾ ਹੈ ਜਿਹਦੇ ਕੋਲ ਬੈਠਾ ਤੂੰ, ਇਹ ਹੋ ਹੀ ਨਹੀਂ ਸਕਦਾ ਵੀ ਤੈਨੂੰ ਕਾਲਖ ਨਾ ਲੱਗੇ। ਥੋੜੀ ਥੋੜੀ ਲੱਗਦੀ ਲੱਗਦੀ ਵਧੇਰੇ ਲੱਗ ਜਾਵੇਗੀ। ਇਹ ਡੁੱਬਿਆ ਹੈ, ਨਾਲ ਤੈਨੂੰ ਵੀ ਡੋਬੇਗਾ। ਤੋ ਜਦੋਂ ਸੰਗਤ ਕਰਨੀ ਹੈ, ਚੰਗਿਆਂ ਦੀ ਕਰੋ, ਨੇਕ ਨਾਮੀਆਂ ਦੀ ਕਰੋ। ਮਹਾਰਾਜ ਗੁਰੂ ਨਾਨਕ ਸਾਹਿਬ ਅੱਗੇ ਆਂਦੇ ਨੇ, ਗੁਰ ਪ੍ਰਸਾਦੀ ਕਰਮ ਕਮਾਓ। ਜਦੋਂ ਸਤਸੰਗਤ ਚ ਗਏ, ਗੁਰੂ ਸਾਹਿਬ ਨੇ ਗਿਆਨ ਬਖਸ਼ਿਆ, ਨਾਮ ਜਪਣ ਸੇਵਾ ਕਰਨ ਰੂਪੀ ਕਰਮ ਕਮਾਉਣ ਲਈ ਆਖਿਆ, ਤੇ ਤੁਸੀਂ ਅਰਦਾਸ ਕਰਨੀ, ਮਹਾਰਾਜ ਇਹ ਗੁੱਡ ਡੀਡਸ, ਇਹ ਨੇਕ ਕਰਮ ਤੁਹਾਡੀ ਕਿਰਪਾ ਹੋਈ ਤੇ ਕਰ ਪਾਵਾਂਗੇ। ਆਪ ਹੀ ਸ਼ੁਭ ਕਰਮ ਕਰਵਾ ਲਓ, ਬੰਦਾ ਤੇ ਇੱਧਰ ਉੱਧਰ ਭਟਕਦਾ ਹੀ ਰਹਿੰਦਾ ਹੈ। ਨੇਕ ਕਰਮ ਹੀ ਮੁਕਤੀ ਦਿੰਦੇ ਨੇ, ਲਿਬਰੇਸ਼ਨ 84 ਲੱਖ ਜੂਨਾਂ ਤੋਂ ਬਖਸ਼ਦੇ ਨੇ। ਇੱਕ ਫਾਰਸੀ ਦਾ ਸ਼ੇਰ ਲਿਖਿਆ ਮੈਂ, ਬੇ ਫੈਜ਼ੇ ਮੁਰਸ਼ਦ ਦਿਲ ਨੀਕੋ ਸ਼ਵਦ, ਬੰਤਾ ਸਿੰਘ ਗੁਫਤ ਜਾਂ ਆ ਰਹਿ ਰਹਾਈ ਹਾਸਿਲ ਸ਼ਵਦ। ਜੇ ਰਿਹਾਈ ਚਾਹੀਦੀ ਹੈ, ਲਿਬਰੇਸ਼ਨ ਚਾਹੀਦੀ ਹੈ ਰੋਗਾਂ ਸੋਗਾਂ 84 ਲੱਖ ਜੂਨਾਂ ਤੋਂ, ਤੇ ਗੁਰੂ ਦੀ ਕਿਰਪਾ, ਨਦਰੇ ਨਿਆਮਤ ਬੜੀ ਜ਼ਰੂਰੀ ਹੈ। ਉਹਦੀ ਨਦਰ ਹੀ ਪਾਕ ਤੇ ਮੁਕੱਦਸ ਬਣਾਵੇਗੀ, ਉਹਦੀ ਨਦਰ ਹੀ ਸੱਚਖੰਡ ਮੁਕਤੀ ਦੇ ਮਾਰਗ ਲੈ ਜਾਵੇਗੀ। ਗੁਰ ਪ੍ਰਸਾਦੀ ਪਾਈਐ ਕਰਮ ਪ੍ਰਾਪਤ ਹੋਏ। ਗੁਰੂ ਪਰਮੇਸ਼ਰ ਦੀ ਕਿਰਪਾ ਤੋਂ ਬਿਨਾ ਮੁਕਤੀ ਦਾ ਮਾਰਗ ਪ੍ਰਾਪਤ ਨਹੀਂ ਹੁੰਦਾ। ਅੱਗੇ ਗੁਰੂ ਨਾਨਕ ਸਾਹਿਬ ਬਚਨ ਕਰਦੇ ਨੇ, ਨਾਮੇ ਰਾਤਾ ਹਰ ਗੁਣ ਗਾਓ। ਗੁਰਾਂ ਦੀ ਸੰਗਤ ਜਾ ਕੇ ਲਗਨ ਪੈਦਾ ਹੋਈ। ਜਿਵੇਂ ਸ਼ਰਾਬੀ ਦੀ ਸੰਗਤ ਵਿੱਚ ਸ਼ਰਾਬ ਦਾ ਰਸ ਮਾਣਦੇ ਨੇ ਨਾ ਲੋਕ, ਸਤ ਸੰਗਤ ਵਿੱਚ ਸੱਚ ਦਾ ਰਸ ਮਾਣੀਦਾ ਹੈ। ਹੋਇਆ ਕੀ? ਨਾਮ ਵਿੱਚ ਰਾਤਾ, ਰਾਤੇ ਦਾ ਮਤਲਬ ਹੁੰਦਾ ਹੈ ਇਨਗਰੋਸਡ, ਰੰਗਿਆ ਗਿਆ, ਖੁੱਭ ਗਿਆ। ਜਿਵੇਂ ਉਹ ਸੂਤ ਹੁੰਦਾ ਨਾ, ਉਹਦੇ ਚ ਕਈ ਬਰੀਕ ਧਾਗੇ, ਤਾਣਾ ਪੇਟਾ ਆਪਸ ਵਿੱਚ ਵਲੇਟੇ ਹੁੰਦੇ, ਏਦਾਂ ਨਾਮ ਦੇ ਰਸ ਵਿੱਚ ਲਪੇਟਿਆ ਗਿਆ ਹੈ, ਪ੍ਰਭੂ ਦੇ ਗੁਣ ਗਾਉਣ ਵਿੱਚ ਲਪੇਟਿਆ ਗਿਆ ਹੈ, ਸਦਾ ਹਰਿਆਂ ਭਰਿਆਂ ਕਰਨ ਵਾਲੇ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਗੁਰ ਸੇਵਾ ਤੇ ਆਪ ਪਛਾਤਾ। ਸੇਵਾ ਕੀਤੀ ਗੁਰੂ ਘਰ। ਸੇਵਾ ਦੋ ਤਰ੍ਹਾਂ ਦੀ ਹੈ। ਇੱਕ ਅਰਥ ਹੁੰਦਾ ਹੈ ਉਪਾਸ਼ਨਾ ਭਗਤੀ, ਇੱਕ ਅਰਥ ਹੁੰਦਾ ਹੈ ਮੁੱਠੀ ਚਾਪੀ ਜੋ ਹੱਥੀਂ ਸੇਵਾ ਕਰਦੇ ਹੋ। By serving the true Guru, ਗੁਰੂ ਪਰਮੇਸ਼ਰ ਦੇ ਦਰ ਤੇ ਸੇਵਾ ਕਰਕੇ ਸਵਰੂਪ ਦੀ ਪਹਿਚਾਣ ਹੋ ਗਈ, ਆਤਮਿਕ ਜੀਵਨ ਦੀ ਸਮਝ ਪੈ ਗਈ, ਅੰਤਰ ਆਤਮੇ ਪ੍ਰਭੂ ਦੀ ਪ੍ਰਾਪਤੀ ਦਾ ਰਸਤਾ ਸਮਝ ਆ ਗਿਆ। ਗੁਰੂ ਤੋਂ ਬਿਨਾ ਇਹ ਰਾਹ ਸਮਝ ਨਹੀਂ ਆਉਂਦਾ। ਬਿਨਾ ਸੁਨਿਆਰੇ ਤੋਂ ਸੋਨੇ ਦੀ ਅਜ਼ਮਤ ਕੌਣ ਸਮਝਾਵੇ? ਬਿਨਾ ਗੁਰੂ ਤੋਂ ਪਰਮੇਸ਼ਵਰ ਦੀ ਖੇਡ ਕੋਈ ਜ਼ਿਹਨ ਵਿੱਚ ਨਹੀਂ ਟਿਕਾਉਂਦਾ। ਗੁਰ ਸੇਵਾ ਨਾਉ ਪਾਈਐ, ਸੱਚੇ ਰਹੈ ਸਮਾਏ। ਜਿਹੜਾ ਗੁਰੂ ਘਰ ਸੇਵਾ ਸਿਮਰਨ ਕਰਦਾ ਹੈ, ਇੱਕ ਦਿਨ ਨਾਮ ਜਪਣੇ ਕਰਕੇ, ਸੇਵਾ ਕਰਕੇ ਉਹਨੂੰ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ।